ਕੇ ਖੂਹ ਵਿੱਚ ਸੁੱਟਵਾ ਕੇ, ਹੱਥ ਪੈਰ ਵਢਵਾ ਕੇ, ਖੂਹੇ ਵਿੱਚ ਸੁੱਟਵਾ ਕੇ ਮੇਰੇ ਪੁੱਤ ਉੱਤੇ ਜ਼ੁਲਮ ਕਮਾਇਆ। ਸੁਣ ਲੈ ਓ ਪਾਪੀ ਰਾਜਿਆ, ਤੈਨੂੰ ਰਤਾ ਵੀ ਤਰਸ ਨਾ ਆਇਆ। ਸੁਣ ਲੈ ਓ ਪਾਪੀ ਰਾਜਿਆ। ਮਾਪਿਆਂ ਲਈ ਪੁੱਤ ਹੁੰਦੇ ਸੱਜਰੀ ਬਹਾਰ ਵੇ, ਪੁੱਤਾਂ ਬਿਨਾਂ ਲੱਗਦਾ ਏ ਸੁੰਨਾ ਸੰਸਾਰ ਵੇ। ਪੁੱਤਾਂ ਬਿਨਾਂ ਮਾਵਾਂ ਨਾ ਜੀਣ ਦਾ ਕੋਈ ਹੱਜ ਵੇ, ਪੁੱਤ ਮਾਪਿਆਂ ਦੇ ਹੁੰਦੇ ਸਰਮਾਇਆ। ਸੁਣ ਲੈ ਓ ਪਾਪੀ ਰਾਜਿਆ, ਤੈਨੂੰ ਰਤਾ ਵੀ ਤਰਸ ਨਾ ਆਇਆ। ਮਾਵਾਂ ਠੰਡੀਆਂ ਨੇ ਛਾਵਾਂ ਵੇ, ਮੈਂ ਪਈ ਕੁਰਲਾਵਾਂ, ਵਿੱਚ ਪੁੱਤ ਦੇ ਵਿਯੋਗ ਹਾਏ ਮਰਦੀ ਮੈਂ ਜਾਵਾਂ। ਪੈਰੀਂ ਬੇੜੀਆਂ ਵੇ ਲਾ ਕੇ ਤੂੰ ਜਲਾਦਾਂ ਵਸ ਪਾ ਕੇ, ਮੈਨੂੰ ਪੁੱਤ ਤਾਈਂ ਕਤਲ ਕਰਾਇਆ, ਮੇਰੇ ਪੁੱਤ ਤਾਈਂ ਕਤਲ ਕਰਾਇਆ। ਸੁਣ ਲੈ ਓ ਪਾਪੀ ਰਾਜਿਆ। ਲੂਣਾ ਆਖੇ ਲੱਗ ਵੇ ਤੂੰ ਕਹਿਰ ਕਮਾ ਲਿਆ, ਆਪਣੇ ਹੱਥੀਂ ਵੇ ਤੂੰ ਪੁੱਤ ਮਰਵਾ ਲਿਆ। ਲੂਣਾ ਤਾਈਂ ਇੱਕ ਵਾਰ ਲੱਗ ਜਾਂਦਾ ਪਤਾ, ਕੁੱਖੋਂ ਪੁੱਤ ਹੁੰਦਾ ਇੱਕ ਵੀ ਜੇ ਜਾਇਆ। ਸੁਣ ਲੈ ਓ ਪਾਪੀ ਰਾਜਿਆ, ਤੈਨੂੰ ਰਤਾ ਵੀ ਤਰਸ ਨਾ ਆਇਆ। ਸੁਣ ਲੈ ਓ ਪਾਪੀ ਰਾਜਿਆ। ਪੁੱਤਰਾਂ ਦੀ ਦਾਤ ਪੈਸੇ ਨਾਲ ਨਹੀਂਓ ਮਿਲਦੀ, ਪੁੱਤਰਾਂ ਦੇ ਨਾਲ ਗੁਲਜ਼ਾਰ ਸਦਾ ਖਿਲਦੀ। ਕਾਲੋਂ ਪੁੱਤ ਨਾਲ ਚੱਲੇ ਸਦਾ ਜੱਗ ਉੱਤੇ ਨਾਂ, ਨਹੀਂ ਤਾਂ ਔਰਤ ਜਹਾਨ ਚ ਕਹਾਇਆ। ਸੁਣ ਲੈ ਓ ਪਾਪੀ ਰਾਜਿਆ, ਤੈਨੂੰ ਰਤਾ ਵੀ ਤਰਸ ਨਾ ਆਇਆ। ਸੁਣ ਲੈ ਓ ਪਾਪੀ ਰਾਜਿਆ।
ਵਾਹ ਜੀ ਵਾਹ।
ਹੁਣ ਮੈਂ ਬੇਨਤੀ ਕਰਾਂਗਾ ਆਪਣੇ ਬਹੁਤ ਹੀ ਵਧੀਆ ਸੁਰੀਲੇ ਗਾਇਕ ਤੇ ਕਵੀ।
ਸਾਰੇ। ਅੱਛਾ ਸੁਣਾਇਆ।